ਸ਼ੁਰੂ 'ਚ ਟੈਲੀਕੋਮ ਇੰਜੀਨਿਅਰ ਹਾਂ, ਜਿਹਦੀ ਮੈਂ 11 ਸਾਲ ਜੌਬ ਕੀਤੀ। ਪਹਿਲਾਂ ਇੰਜੀਨੀਅਰਿੰਗ ਕੀਤੀ, ਫਿਰ 11 ਸਾਲ ਜੌਬ ਕੀਤੀ। ਮਨ ਨੂੰ ਮਤਲਬ ਨਹੀਂ ਸ਼ਹਿਰ ਲਾਈਫ ਚੰਗੀ ਲੱਗੀ। ਜੌਬ ਨੂੰ ਕੁਇਟ ਕਰਕੇ ਤੇ 15 ਚ ਆ ਕੇ ਡੇਅਰੀ ਫਾਰਮਿੰਗ ਸ਼ੁਰੂ ਕੀਤੀ। ਉਹਦੇ ਵਿੱਚੋਂ ਸਟਾਰਟਿੰਗ 'ਚ ਬੜੀ ਦਿੱਕਤਾਂ ਹੀ ਬਹੁਤ ਹੈ, ਜਿਹੜੇ 9 ਸਾਲ ਲੱਗੇ ਨਾ, ਚੈਲੰਜ ਬਹੁਤ ਆਏ। ਮਸਟਾਈਟਸ ਇੱਕ ਇੱਦਾਂ ਦਾ, ਮਤਲਬ ਇੱਕ ਇੱਦਾਂ ਦੀ ਬਿਮਾਰੀ ਹੈ ਜਿਹੜਾ ਡੇਅਰੀ ਫਾਰਮ ਫੇਲ ਕਰਨੇ ਦੋ, ਇੱਕ ਰਿਪੀਟਰ ਔਰ ਚਲੋ ਰਿਪੀਟਰ ਦੇ ਬਾਅਦ 'ਚ ਇੱਕ ਮਸਟਾਈਟਸ, ਕਿਉਂਕਿ ਮਸਟਾਈਟਸ ਇਹੋ ਜਿਹੀ ਚੀਜ਼ ਤੇ ਅਟੈਕ ਕਰਦੀ ਹੈ ਜਿਹਦੇ ਤੋਂ ਬਿਨਾਂ ਗਾਈ ਮਤਲਬ ਦੀ ਨਹੀਂ ਹੈ, ਕਿਉਂਕਿ ਉਹਨੇ ਫੜਨੇ ਥਣ।
ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। BVN DAIRY TALKS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਅੱਜ ਸਾਡੇ ਕੋਲ ਡੇਅਰੀ ਫਾਰਮਰ ਮੌਜੂਦ ਨੇ ਤੇ ਉਹਨਾਂ ਨੂੰ ਕਿਸੇ ਇੰਟਰੋਡਕਸ਼ਨ ਦੀ ਤਾਂ ਲੋੜ ਨਹੀਂ ਹੈਗੀ। ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ ਵੀ ਰਿੰਕੂ ਭਾਜੀ ਦਾ ਪੋਡਕਾਸਟ ਕਰੋ, ਤੇ ਅੱਜ ਆਪਣੇ ਕੋਲ ਫਾਈਨਲੀ ਰਿੰਕੂ ਭਾਜੀ ਪਹੁੰਚ ਚੁੱਕੇ ਨੇ ਤੇ ਉਹਨਾਂ ਨਾਲ ਤੁਹਾਨੂੰ ਮਿਲਾਵਾਂਗੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣਾ ਕੀਮਤੀ ਟਾਈਮ ਸਾਨੂੰ ਦੇਣ ਲਈ। ਤੇ ਭਾਜੀ, ਅੱਜ ਆਪਾਂ ਤੁਹਾਡੇ ਨਾਲ ਡੇਅਰੀ ਫਾਰਮਿੰਗ ਦੇ ਮੇਨ ਮੁੱਦੇ ਡਿਸਕਸ ਕਰਾਂਗੇ ਤੇ ਕਿੱਦਾਂ ਤੁਸੀਂ ਆਪਣੀ ਜਰਨੀ ਵੀ ਦੱਸਣੀ ਹੈ ਤੇ ਆਪਾਂ ਲੋਕਾਂ ਨੂੰ ਮੇਨ ਅਸਲੀਅਤ ਤੇ ਡੇਅਰੀ ਫਾਰਮਿੰਗ ਦੀ ਅਸਲੀਅਤ ਤੇ ਜਾਣੂ ਕਰਵਾਉਣਾ ਹੈ। ਤੇ ਭਾਜੀ, ਪਹਿਲਾਂ ਸ਼ੁਰੂ ਕਰਦੇ ਹਾਂ, ਕਿੱਥੋਂ ਸ਼ੁਰੂ ਕੀਤਾ ਤੁਸੀਂ ਜੀ?
ਦੇਖੋ, ਮੈਂ ਸ਼ੁਰੂ 'ਚ ਟੈਲੀਕੋਮ ਇੰਜੀਨਿਅਰ ਹਾਂ, ਜਿਹਦੀ ਮੈਂ 11 ਸਾਲ ਜੌਬ ਕੀਤੀ। ਪਹਿਲਾਂ ਇੰਜੀਨੀਅਰਿੰਗ ਕੀਤੀ, ਫਿਰ 11 ਸਾਲ ਜੌਬ ਕੀਤੀ। ਤੇ ਫਿਰ ਮੈਂ ਜੋ ਜੌਬ ਕਰਦਾ ਸੀ, ਸ਼ਹਿਰ 'ਚ ਰਹਿੰਦਾ ਸੀ, ਮਨ ਨੂੰ ਮਤਲਬ ਨਹੀਂ ਸ਼ਹਿਰ ਲਾਈਫ ਚੰਗੀ ਲੱਗੀ, ਹਰੇਕ ਦਾ ਮੈਨੂੰ ਨਹੀਂ ਚੰਗੀ ਲੱਗੀ। ਤੇ ਮੈਂ ਇਸ ਕਰਕੇ ਸੋਚਿਆ ਕਿ ਮੈਂ ਪਿੰਡ ਜਾ ਕੇ ਕੋਈ ਕੰਮ ਕਰਾਂਗਾ। ਇੱਕ ਦਿਨ ਦਾ ਨਹੀਂ, ਮਤਲਬ ਮੈਨੂੰ 2-3 ਸਾਲ ਲੱਗੇ ਉਹਦੇ 'ਚ। ਫਾਦਰ ਸਾਹਿਬ ਨੇ ਰੱਖੀਆਂ ਸੀ 10 ਗਾਵਾਂ ਖੇਤੀ 'ਚ। ਫਿਰ ਮੈਂ ਕਿਉਂ ਨਾ ਇਸੇ ਪ੍ਰੋਫੈਸ਼ਨ ਨੂੰ ਚਲਾਇਆ ਜਾਵੇ। ਤੇ 2015 'ਚ ਮੈਂ ਜੌਬ ਨੂੰ ਕੁਇਟ ਕਰਕੇ ਤੇ 15 'ਚ ਆ ਕੇ ਡੇਅਰੀ ਫਾਰਮਿੰਗ ਸ਼ੁਰੂ ਕੀਤੀ। ਤੇ ਡੇਅਰੀ 15 ਤੋਂ ਲੈ ਕੇ 22 ਤੱਕ ਅੱਜ ਤਕਰੀਬਨ 100 ਐਨੀਮਲ ਹੈ। ਤੇ ਉਹਦੇ ਵਿੱਚੋਂ ਸਟਾਰਟਿੰਗ 'ਚ ਬੜੀ ਦਿੱਕਤਾਂ ਹੀ ਬਹੁਤ ਹੈ। ਤੇ ਇਹਨੂੰ ਜਿਹੜੇ 9 ਸਾਲ ਲੱਗੇ ਨਾ, ਚੈਲੰਜ ਬਹੁਤ ਆਏ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਹੁਣ ਜੇ ਗੱਲ ਕਰਾਂ ਅੱਜ ਦੇ ਸਮੇਂ, ਜਦੋਂ ਸਟਾਰਟਿੰਗ 'ਚ ਆਏ, ਸਟਾਰਟਿੰਗ ਸਾਡੇ ਕੋਲ 10 ਗਾਵਾਂ ਸੀ, ਮੈਂ ਪਰਚੇਜ ਕਰਨੀਆਂ ਸਟਾਰਟ ਕਰਤੀਆਂ। ਜਦੋਂ ਸਟਾਰਟਿੰਗ ਪਰਚੇਜ ਕੀਤੀਆਂ ਗਾਵਾਂ, ਤੇ ਜੇ 10 ਗਾਵਾਂ ਲਈਆਂ, ਉਹਨਾਂ ਚੋਂ ਇੱਕ ਦੋ ਹੀ ਸਕਸੈਸਫੁਲ ਹੋਈਆਂ। ਉਹਦੇ ਪਿੱਛੇ ਕਾਰਨ ਸੀ, ਇੱਕ ਤਾਂ ਚੰਗੇ ਐਨੀਮਲ ਦੀ ਪਹਿਚਾਣ ਨਹੀਂ ਸਾਨੂੰ ਕਿ ਕਿਹੜਾ ਚੰਗਾ ਐਨੀਮਲ ਹੈ, ਤੇ ਸੈਕਿੰਡ ਸੀ ਕਿ ਸਾਨੂੰ ਇਹ ਨਹੀਂ ਪਤਾ ਕਿ ਪਸ਼ੂ ਦੀ ਰਿਕੁਆਇਰਮੈਂਟ ਕਿਆ ਹੈ, ਕਿਉਂਕਿ ਆਏ, ਦੇਖਿਆ ਗਾਵਾਂ ਦਾ ਕੰਮ ਚੰਗਾ ਹੈ, ਕਰ ਲਿਆ। ਉਹਦੇ 'ਚ ਇਹ ਨਹੀਂ ਪਤਾ ਕਿ ਪਸ਼ੂ ਦੀ ਰਿਕੁਆਇਰਮੈਂਟ ਕਿਆ ਹੈ ਤੇ ਉਹਨੂੰ ਟਰੀਟਮੈਂਟ ਕਿਆ ਚਾਹੀਦਾ ਹੈ, ਤੇ ਇੱਕ ਮਤਲਬ ਉਹਦਾ ਪਸ਼ੂ ਹੈ ਕੀ ਹੈ, ਪਸ਼ੂ 'ਚ ਜਾਂ ਮੰਨ ਲਓ ਚਾਰ ਢਿੱਡ ਹੁੰਦੇ ਆ, ਨਾਰਮਲੀ ਨਹੀਂ ਪਤਾ ਸੀ।
ਨਹੀਂ ਪਤਾ।
ਸਾਨੂੰ ਪਤਾ ਹੀ ਪੱਠੇ ਪਾਏ, ਖਾ ਲਏ, ਉਹ ਜਿਵੇਂ ਅਸੀਂ ਕਰਦੇ ਉਹਦਾ ਹਜਮ ਹੋ ਗਿਆ। ਪਰ ਜਦੋਂ ਉਹਦੇ ਵਿੱਚ ਕੰਮ ਹੀ ਲੱਗੇ ਤਦ ਪਤਾ ਲੱਗਿਆ ਨਹੀਂ, ਇਹਨਾਂ ਦੇ ਚਾਰ ਪੇਟ ਹੁੰਦੇ ਆ। ਉਹ ਜਦੋਂ ਚਾਰ ਪੇਟਾਂ ਪਤਾ ਲੱਗਿਆ, ਫਿਰ ਪਤਾ ਲੱਗਿਆ ਇਕੱਲੇ ਚਾਰ ਪੇਟ ਨਹੀਂ, ਉਹਨਾਂ ਦਾ ਜਿਹੜਾ ਰਾਸ਼ਨ ਹੈ ਉਹ ਵੀ ਅਲੱਗ-ਅਲੱਗ ਪੈਣਾ, ਸਭ ਨੂੰ ਇੱਕੋ ਨਹੀਂ ਦੇ ਸਕਦੇ। ਤੇ ਪਸ਼ੂ ਵੱਛੀ ਦੀ ਰਿਕੁਆਇਰਮੈਂਟ ਹੋਰ ਹੈ, ਹੀਫਰ ਦੀ ਹੋਰ ਹੈ, ਜਦੋਂ ਡਰਾਈ ਹੋ ਗਈ ਉਹਦੀ ਹੋਰ ਹੈ, ਟਰਾਂਜੀਸ਼ਨ 'ਚ ਹੋਰ ਹੈ, ਫਰੈਸ਼ ਦੀ ਹੋਰ ਹੈ ਤੇ ਮਿਲਕੀ ਪੀਕ ਤੇ ਹੋਰ ਹੈ।
ਇੱਦਾਂ ਮਤਲਬ ਚੱਲਦੇ ਗਏ, ਸਿੱਖਦੇ ਗਏ, ਸਿੱਖਦੇ ਗਏ ਤੇ ਹੁਣ ਠੀਕ ਹੈ, ਰੱਬ ਦੀ ਕਿਰਪਾ ਹੈ, ਚੱਲੀ ਜਾਂਦਾ ਵਧੀਆ।
ਤੇ ਭਾਜੀ, ਅੱਜ ਕੱਲ੍ਹ ਇੱਕ ਆਪਾਂ ਹਰੇਕ ਕੋਈ ਡੇਅਰੀ ਫਾਰਮਿੰਗ ਵੱਲ ਨੂੰ ਜ਼ਿਆਦਾ ਭੱਜਿਆ ਵਾ ਜੀ। ਇਹ ਇੱਕ ਹੌਟ ਟੌਪਿਕ ਲਾ ਲਓ ਪੰਜਾਬ ਦਾ, ਪੰਜਾਬ 'ਚ ਵੀ ਚਾਹੇ ਮਹਾਰਾਸ਼ਟਰ, ਗੁਜਰਾਤ 'ਚ ਵੀ ਕਾਫੀ ਡੇਅਰੀ ਫਾਰਮਿੰਗ ਨੂੰ ਬੜਾਵਾ ਮਿਲ ਰਿਹਾ ਹੈ। ਤੇ ਅਕੋਰਡਿੰਗ ਟੂ you ਕਿਸੇ ਨੇ ਨਵਾਂ ਫਾਰਮ ਸ਼ੁਰੂ ਕਰਨਾ ਹੈ ਤੇ ਉਹ ਕਿੱਦਾਂ ਕਰੇ, ਇੱਕ ਅਸਲੀਅਤ ਦੱਸਿਓ ਜੀ। ਅੱਜ ਕੱਲ੍ਹ ਆਪਾਂ ਰੀਲਾਂ 'ਤੇ ਵੀ ਬਹੁਤ ਚੱਲਦਾ ਬਈ ਬਹੁਤ ਸੌਖਾ ਬਣਾਤਾ ਵਾ ਇਸ ਬਿਜ਼ਨਸ ਨੂੰ, ਇਸ ਕੰਮ ਨੂੰ, ਉਹ ਤੁਸੀਂ ਜਾਣੂ ਕਰਵਾਓ ਲੋਕਾਂ ਨੂੰ ਵੀ ਕੀ ਚੱਕਰ ਹੈ ਜੀ।
ਨਹੀਂ ਨਹੀਂ, ਹੌਟ ਬਿਜ਼ਨਸ ਤਾਂ ਹੈ ਹੀ ਹੌਟ ਹੈ, ਕਿਉਂਕਿ ਇਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਬਿਜ਼ਨਸ ਕਿ ਬਹੁਤ ਸਲੋ, ਕਿਉਂਕਿ ਇਹ ਹਰ ਕਿਸੇ ਦੀ ਇੱਕ ਬੇਸਿਕ ਨੀਡ ਹੈ ਤੇ ਜਿਸ ਹਿਸਾਬ ਨਾਲ ਸਾਡੀ ਆਬਾਦੀ ਹੈ, ਇਸ ਦੁੱਧ ਨੂੰ ਪੂਰਾ ਕਰਨਾ ਵੀ ਬਹੁਤ ਬੜਾ ਚੈਲੰਜ ਹੈ।
ਹਾਂਜੀ ਹਾਂਜੀ।
ਤੇ ਸਟਾਰਟਿੰਗ ਤੋਂ ਜੇ ਹੁਣ ਤੱਕ ਦੇਖੀਏ, ਜੇ ਆਪਾਂ ਨੋਰਮਲ ਹੈ ਖੇਤੀ ਵਾਲੇ ਐਸੈਟ ਹੈ ਸਾਡੀ ਜਿਹੜੀ ਕਣਕ ਝੋਨਾ ਹੈ, ਉਹਦੇ ਨਾਲੋਂ ਇਹ ਬਿਜ਼ਨਸ ਜੇ ਟੋਟਲ ਸਾਲ 'ਚ ਦੇਖੀਏ ਜ਼ਿਆਦਾ ਬੜਾ ਪੈਸੇ ਦੇ ਮਾਮਲੇ 'ਚ, ਕਿਉਂਕਿ ਇਹਦੇ 'ਚ ਇੱਕ 3-4 ਲੱਖ ਕਰੋੜ ਤੋਂ ਰੁਕ ਜਾਂਦੀ ਹੈ, ਸ਼ਾਇਦ 15-20 ਲੱਖ ਕਰੋੜ ਦਾ ਬਿਜ਼ਨਸ ਹੈ ਟੋਟਲ।
ਹਾਂਜੀ ਹਾਂਜੀ
ਤੇ ਹੈ ਤਾਂ ਹੌਟ ਬਿਜ਼ਨਸ ਹੈ, ਪਰ ਦਿੱਕਤ ਹੈ ਇਹਦੇ ਚੈਲੰਜ ਬਹੁਤ ਹੈ, ਕਿਉਂਕਿ ਜਿਹੜਾ ਪੁਰਾਣਾ ਸਾਡਾ ਧੰਦਾ ਹੁੰਦਾ ਸੀ, ਉਹ 'ਚ ਅਸੀਂ ਰੱਖੀਆਂ ਸੀ ਦੇਸੀ ਗਾਵਾਂ ਤੇ ਮੱਝਾਂ, ਉਹਨਾਂ ਨੂੰ ਅਸੀਂ ਦੇਖ ਕੇ ਬੜੇ ਹੋਏ ਹਾਂ, ਜੋ ਵੀ ਕਰਦੇ ਰਹੇ ਹਾਂ। ਬਟ ਜਿਹੜੀ ਹੁਣ ਨਵੀਂ ਆ HF ਹੈ, ਜਿਹੜੀ HF ਹੈ, HF ਦੇ ਕੇਸ 'ਚ ਬਿਲਕੁਲ ਡਿਫਰੈਂਟ ਹੈ। ਇਹਦੇ ਲਈ ਸਾਨੂੰ ਚਾਰਾ ਵੀ ਅਲੱਗ ਚਾਹੀਦਾ ਹੈ, ਜਿਹਨੂੰ ਸਾਈਲੇਜ ਕਹਿੰਦੇ ਆ, ਅਤੇ ਇਹਦੀ ਸ਼ੈੱਡ ਹੈ ਇਹਦੇ, ਕਿਉਂਕਿ ਗਰਮੀ ਨੂੰ ਬਹੁਤ ਮੰਨਦੀ ਹੈ।
ਹਾਂਜੀ
ਇਹਦੇ ਲਈ ਸਾਨੂੰ ਇਨਫਰਾਸਟਰਕਚਰ ਜਾਂ ਮੈਨੇਜਮੈਂਟ ਇੱਦਾਂ ਹੀ ਰੱਖਣੀ ਪੈਣੀ ਹੈ ਤਾਂ ਕਿ ਉਹ, ਕਿਉਂਕਿ ਇਹਨੂੰ ਜਦ 10, 12, 15 ਤੋਂ ਉੱਪਰ ਗਿਆ ਤਾਂ ਇਹਨੂੰ ਗਰਮੀ ਲੱਗਣ ਲੱਗ ਜਾਂਦੀ, ਅਤੇ ਸਾਡੇ ਇੱਦਾਂ ਦੇ ਸਿਸਟਮ ਹੈ ਨਹੀਂ ਕਿ ਉਹਨੂੰ ਪੂਰਾ ਕਰ ਲਈਏ। ਮੰਨ ਲਓ ਇੱਕ ਬੰਦੇ ਨਵਾਂ ਫਾਰਮ ਸ਼ੁਰੂ ਕਰਨਾ ਹੈ, ਤੁਸੀਂ ਸੋਚੋਗੇ ਕਿ ਉਹਨੂੰ 10 ਗਾਵਾਂ ਤੋਂ ਘੱਟੋ ਘੱਟ ਸ਼ੁਰੂ ਕਰੇਗਾ, ਅਤੇ ਜਿਹੜੀ ਅੱਜ ਕੱਲ੍ਹ ਕੋਸਟ ਹੈ 2 ਕੁ ਲੱਖ ਤਾਂ ਹਰ ਐਨੀਮਲ ਦੀ ਹੈਗੀ ਹੈ, ਚੰਗਾ ਐਨੀਮਲ ਹੈ 2-2.5 ਲੱਖ ਤੋਂ ਵੱਧ ਵੀ ਹੈ, ਘੱਟ ਠੀਕ ਜੈਨੂਅਨ ਵੀ ਹੁੰਦਾ।
ਹਾਂਜੀ। ਆਰਾਮ ਨਾਲ।
ਅਤੇ ਉਹਨੂੰ ਤੁਸੀਂ ਪੁਰਾਣੇ ਸ਼ੈੱਡਾਂ 'ਚ ਨਹੀਂ ਬੰਨ੍ਹ ਕੇ ਰੱਖ ਸਕਦੇ ਇਹਨਾਂ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ, ਕਿਉਂਕਿ ਇਹਨਾਂ ਨੂੰ ਚਾਹੀਦੇ ਹਵਾਦਾਰ ਅਤੇ ਖੁੱਲ੍ਹੇ ਸ਼ੈੱਡ ਚਾਹੀਦੇ ਆ। ਜਦੋਂ ਤੁਸੀਂ ਖੁੱਲ੍ਹੇ ਸ਼ੈੱਡਾਂ 'ਤੇ ਆਉਂਦੇ ਤਾਂ ਤੁਹਾਨੂੰ ਇੱਕ ਏਰੀਆ ਵੀ ਚਾਹੀਦਾ, ਮਤਲਬ ਇੱਕ ਪਸ਼ੂ ਨੂੰ 3 ਫੁੱਟ ਦਾ ਖੁੱਲ੍ਹੀ ਜਗ੍ਹਾ ਚਾਹੀਦੀ ਹੈ ਅਤੇ ਉਹਨੂੰ ਕੱਚਾ ਵੀ ਚਾਹੀਦਾ। ਅਸੀਂ ਸ਼ੈੱਡ ਬਣਾ ਲਿਆ, ਅੰਦਰ ਇੱਟਾਂ ਲਾਤੀਆਂ, ਉਹ ਵੀ ਨਹੀਂ ਚੱਲੇਗਾ, ਕਿਉਂਕਿ ਜੇ 7 ਕੁਇੰਟਲ ਦਾ ਪਸ਼ੂ ਹੈ, ਜਦੋਂ ਬੈਠੇਗਾ ਤਾਂ ਉਹਦਾ ਜੋੜ ਗੋਡਿਆਂ 'ਤੇ ਆਪਣਾ ਵਜ਼ਨ ਆਏਗਾ।
ਹਾਂਜੀ।
ਇਸ ਕਰਕੇ ਉਹਨੂੰ ਨਰਮ ਜਗ੍ਹਾ ਵੀ ਚਾਹੀਦੀ, ਕੱਚੀ ਵੀ ਚਾਹੀਦੀ, ਉਹ ਛੱਤੀ ਵੀ ਚਾਹੀਦੀ, ਉਹ ਅਣਛੱਤੀ ਵੀ ਚਾਹੀਦੀ ਹੈ। ਅਤੇ ਜਦੋਂ ਉਹਨੂੰ ਦੇਖਦੇ ਹਾਂ ਤਾਂ ਫਿਰ ਤਾਂ ਇਹਦੇ ਕੋਸਟਿੰਗ ਵੀ ਕਾਫੀ ਲੱਗਦੀ ਹੈ, ਉਹਨੂੰ ਜਗ੍ਹਾ ਵੀ ਜ਼ਿਆਦਾ ਚਾਹੀਦੀ ਹੈ। ਫਿਰ ਕਿਆ ਹੈ ਕਿ ਇਹਨਾਂ ਨੂੰ ਖਾਣ ਲਈ ਸਾਈਲੇਜ ਚਾਹੀਦਾ। ਸਾਈਲੇਜ ਤੁਸੀਂ ਇਕੱਠਾ ਪਾਓਗੇ ਜਾਂ ਮੁੱਲ ਲਓਗੇ?
ਬਿਲਕੁਲ।
ਮੁੱਲ ਵਾਲਾ ਬਹੁਤ ਮਹਿੰਗਾ ਪਏਗਾ ਅਤੇ ਤੁਹਾਨੂੰ ਪਹਿਲਾਂ ਇੱਕ ਸਟੋਕ ਕਰਕੇ ਰੱਖਣਾ ਪੜੇਗਾ ਪੂਰੇ ਸਾਲ ਦਾ। ਅਤੇ ਉਹਦੇ ਨਾਲ ਤੁਹਾਨੂੰ ਫਿਰ ਅੱਜ ਕੱਲ੍ਹ ਤਾਂ ਮਸ਼ੀਨਰੀ ਚਾਹੀਦੀ ਹੈ। ਤੁਹਾਨੂੰ ਪੱਠਾ ਹੈ ਜਿਹੜਾ ਇਹਨਾਂ ਦਾ ਪੱਠਾ, ਪਹਿਲਾਂ ਅਸੀਂ ਨੋਰਮਲ ਪੱਠਾ ਪਾਉਂਦੇ ਸੀ, ਫੀਡ ਪਾਉਂਦੇ ਸੀ, ਖਾ ਲੈਂਦੀਆਂ ਸੀ। ਬਟ ਜਿਹੜਾ ਇਹਨਾਂ ਦੀ ਬਿਮਾਰੀਆਂ ਲੜਨ ਦਾ ਤਰੀਕਾ ਹੈ, ਉਹਦੇ 'ਚ ਕਿਆ ਇਹਨੂੰ ਮਿਕਸ ਕਰਕੇ ਪਾਉਣਾ ਪੈਂਦਾ ਕਿ ਵੀ ਪਸ਼ੂ ਦਾ ਜਿਹੜਾ ਪੇਟ ਦਾ ਪੀਐਚ ਹੈ, ਤੇਜ਼ਾਬੀ ਮਾਦਾ, ਉਹ ਚੇਂਜ ਨਾ ਹੋਵੇ। ਪੱਠੇ ਦਾ ਹੋਰ ਹੈ, ਫੀਡ ਦਾ ਹੋਰ ਹੈ, ਤੂੜੀ ਦਾ ਹੋਰ ਹੈ। ਜੇ ਅਸੀਂ ਅਲੱਗ-ਅਲੱਗ ਦੇਵਾਂਗੇ ਤਾਂ ਪਸ਼ੂ ਦਾ ਜ਼ੋਰ ਲੱਗੇਗਾ ਉਹਨੂੰ ਬੈਲੈਂਸ ਕਰਨ ਨੂੰ, ਤੇ ਅਸੀਂ ਉਹਨੂੰ ਮਿਕਸ ਕਰਕੇ ਦਈਏ ਤਾਂ ਕਿ ਉੱਤੇ ਉਹ ਇੱਕ ਜਿਹਾ ਤੇਜ਼ਾਬੀ ਮਾਦਾ ਮਿਲੇ। ਹੁਣ ਜੇ ਛੋਟੇ ਫਾਰਮਰ ਹੱਥ ਨਾਲ ਕਰ ਲੇਗਾ, ਜਦੋਂ ਥੋੜ੍ਹਾ ਕੁਆਂਟਿਟੀ ਵੱਧਦੀ, ਪਸ਼ੂ ਵੱਧਦੇ, ਤੇ ਫਿਰ ਉਹਨੂੰ TMR ਵੀ ਲੈਣਾ ਪੈਣਾ, ਮਿਲਕਿੰਗ ਮਸ਼ੀਨ ਵੀ ਲੈਣੀ ਪੈਣੀ ਹੈ, ਤੇ ਉਹਦੇ ਲਈ ਜਨਰੇਟਰ ਦਾ ਵੀ ਇੰਤਜ਼ਾਮ ਕਰਨਾ ਪੈਣਾ। ਮਤਲਬ ਇਹ ਹੈ ਕਿ ਇਹਦੇ 'ਤੇ ਜੇ ਤੁਸੀਂ ਸੋਚੋ ਕਿ ਸ਼ੁਰੂ ਤੋਂ ਜ਼ਿਆਦਾ ਇਨਵੈਸਟਮੈਂਟ ਕਰਕੇ ਚੱਲਣਾ, ਤਾਂ ਇਹ ਬਹੁਤ ਬੜੀ ਇਨਵੈਸਟਮੈਂਟ ਹੋ ਜਾਂਦੀ ਹੈ। ਇਹਦਾ ਸਟੈਪ ਤਾਂ ਇਹ ਹੈ ਕਿ ਤੁਸੀਂ ਥੋੜ੍ਹੇ ਪਸ਼ੂਆਂ ਤੋਂ ਲੈ ਕੇ ਚੰਗੀਆਂ ਨਸਲ ਦੀਆਂ ਵੱਛੀਆਂ ਲੱਭੋ, ਉਹਨਾਂ ਨੂੰ ਪਾਲੋ, ਉਹਨਾਂ ਨੂੰ ਤਿਆਰ ਕਰੋ, 2 ਸਾਲ ਦੇ ਵਿੱਚ ਵੱਛੀ ਲੈਣ ਲੱਗ ਪੈਂਦੀ ਤੇ ਉਹਦੇ ਹਿਸਾਬ ਨਾਲ ਆਪਣਾ ਸ਼ੈੱਡ ਹੌਲੀ ਹੌਲੀ ਫਾਰਮ ਵਧਾਓ ਅੱਗੇ।
ਇੱਕ ਚੰਗੀ ਨਸਲ ਦੀ ਵੱਛੀ ਕਿੱਦਾਂ ਲਈਏ ਜੀ, ਵਧੀਆ ਸੀਮਨ ਕਰਕੇ ਜੀ, ਉਹ ਕਿੱਦਾਂ ਫਿਰ ਪਾਲੀਏ ਜੀ ਕਿ ਆਪਣਾ ਇੱਕ ਵਧੀਆ ਸਕਸੈਸਫੁੱਲ ਡੇਅਰੀ ਫਾਰਮ ਬਣ ਜਾਵੇ ਜੀ? ਕਿਉਂਕਿ ਬਰੀਡ, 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 ਅੱਜ ਕੱਲ੍ਹ ਇੱਕ ਇਹ ਚੱਲ ਰਿਹਾ ਵੀ ਬਰੀਡ 'ਤੇ ਫੋਕਸ ਕਰਨਾ, ਤੇ ਬਰੀਡ ਕਿੱਦਾਂ ਤਿਆਰ ਕਰੀਏ ਆਪਾਂ?
ਨਹੀਂ, ਉਹ ਦੇਖੋ, ਬਰੀਡ 'ਤੇ ਫੋਕਸ ਕਰਨਾ ਬਣਦਾ ਹੈ, ਕਿਉਂਕਿ ਜਦੋਂ ਮੈਂ ਆਪਣੀ ਦੱਸਦਾ, ਮੈਂ 2015 ਸਟਾਰਟ ਕੀਤਾ ਸੀ। 15 'ਚ ਫੀਡ ਆਉਂਦੀ ਸੀ 1400-1500 ਰੁਪਏ ਕਿੱਲੋ ਅਤੇ ਦੁੱਧ ਹੁੰਦਾ ਸੀ 26 ਰੁਪਏ ਕਿੱਲੋ। ਅਤੇ ਅੱਜ ਦੇ ਸਮੇਂ 'ਚ ਦੁੱਧ ਵੀ 40-42 ਹੈ ਅਤੇ ਫੀਡ ਵੀ 40 ਕੋਲ ਪਹੁੰਚ ਗਈ। ਜਿਹੜਾ ਉਹ ਤੁਹਾਡਾ ਜਿਹੜੀ ਪ੍ਰੋਡਕਸ਼ਨ ਕੋਸਟ ਉਹ ਵੱਧ ਗਈ, ਰੇਟ ਤਾਂ ਇਹਦਾ ਹੋਰ ਵਧੇਗਾ ਨਹੀਂ ਜ਼ਿਆਦਾ, ਕਿਉਂਕਿ ਲਿਵਿੰਗ ਕੋਸਟ 'ਚ ਬਹੁਤ ਘੱਟ ਚਾਂਸ ਹੈ। ਅਤੇ ਫਿਰ ਤੁਹਾਡੇ ਕੋਲ ਆਉਂਦਾ ਹੈ ਕਿ ਤੁਸੀਂ ਆਪਣੀ ਜਿਹੜੀ ਪ੍ਰੋਡਕਸ਼ਨ ਕੋਸਟ ਘਟਾਓ। ਪ੍ਰੋਡਕਸ਼ਨ ਕੋਸਟ ਤੁਸੀਂ ਉਦੋਂ ਘਟਾਓਗੇ ਜੇ ਤੁਹਾਡੇ ਕੋਲ ਬਰੀਡ ਹੈਗੀ ਹੈ। ਬਰੀਡ ਹੋਊਗੀ ਤਦੇ ਤੁਸੀਂ ਉਹ ਐਵਰੇਜ ਲੈ ਪਾਓਗੇ। ਜੇ ਤੁਹਾਡੇ ਕੋਲ ਬਰੀਡ ਨਹੀਂ ਚੰਗੀ ਤਾਂ ਤੁਹਾਨੂੰ ਐਵਰੇਜ ਨਹੀਂ ਮਿਲੇਗੀ। ਦੁੱਧ ਦੇ ਤਾ 20 ਲੀਟਰ ਗਾਂ ਨੇ, ਡਰਾਈ ਹੋਣ ਲੱਗੀ, ਉਹ 5-4 ਕਿੱਲੋ ਪਰ ਆ ਗਈ, ਉਹ ਤੁਹਾਨੂੰ ਕਿਆ ਕਰੇਗੀ? ਤੇ ਇਸ ਕਰਕੇ ਬਰੀਡ ਜ਼ਰੂਰੀ ਹੈ। ਬਰੀਡ ਲਈ ਇਹ ਹੈ ਕਿ ਬਰੀਡ ਤੁਹਾਡੀ ਇੱਕ ਦਿਨ 'ਚ ਨਹੀਂ ਤਿਆਰ ਹੋਏਗੀ। Breed generation to generation improvement ਹੁੰਦੀ ਹੈ। ਉਹਦੇ 'ਚ ਫਿਰ ਤੁਹਾਡਾ ਦੇਖਣਾ ਪੈਂਦਾ ਕਿ ਤੁਸੀਂ ਕਿਹੜੀ ਮਾਂ ਹੈ, ਉਹਦੇ ਬਾਪ ਦਾ ਨਾਂ ਕਿਆ ਸੀ, ਜਿਹੜਾ ਤੁਸੀਂ AI ਕਰ ਰਹੇ ਹੋ ਉਹ ਕਿਹੜਾ ਹੈ, ਉਹਨਾਂ ਦੇ ਆਪਸੇ ਜੈਨੇਟਿਕਸ ਤਾਂ ਨਹੀਂ ਮੈਚ ਕਰਦੇ। ਈਵਨ ਹੁਣ ਤਾਂ ਜਿਹੜੇ ਸੀਮਨ ਆਉਂਦੇ, ਉਹਨਾਂ 'ਚ ਤਾਂ ਇਹ ਵੀ ਲਿਖਿਆ ਕਿ ਇਹਦੀ ਜਿਹੜੀ ਵੱਛੀ ਹੈ ਉਹ ਆਪਣੀ ਮਾਂ ਨਾਲੋਂ ਕਿੰਨਾ ਦੁੱਧ ਜ਼ਿਆਦਾ ਦੇਵੇਗੀ, ਕਿੰਨੀ ਫੈਟ ਇੰਪਰੂਵ ਕਰੂਗੀ, ਥਣ ਦਾ ਸਾਈਜ਼ ਕੀ ਹੋਊਗਾ, ਉਹਦਾ ਬਾਡੀ ਸਟਰਕਚਰ ਕਿੱਦਾਂ ਹੋਊਗਾ, ਪਿੱਛੇ ਨੂੰ ਸਲੋਪ ਦਊਗੀ, ਸਿੱਧੀ ਰਹੂਗੀ। ਇਹ ਤੁਹਾਡੇ ਸਾਰਾ ਸੀਮਨ ਦੀ ਸਿਲੈਕਸ਼ਨ 'ਤੇ ਹੈ।
ਹੁਣ ਕਹਿੰਦੇ ਭਾਜੀ ਸੀਮਨ ਵੀ ਇੱਦਾਂ ਦੇ ਆਉਣ ਲੱਗ ਗਏ ਜੀ ਤੇ ਸਿੰਗੇ ਨਹੀਂ ਆਉਂਦੇ, ਜਿੱਦਾਂ ਪਹਿਲਾਂ ਆਪਾਂ ਨੂੰ ਸਿੰਗ ਦਿਖਾਣੇ ਪੈਂਦੇ ਤੇ ਸਿੰਗ ਨਹੀਂ ਆਉਂਦੇ ਜੀ।
ਹਾਂ, ਉਹ ਪੋਲਰ ਆਉਂਦੇ ਆ, ਉਹ ਵੀ ਹੈਗੇ ਹੈ, ਬਟ ਉਹ ਲਿਮਟਿਡ ਹੈ।
ਹਾਂਜੀ,
ਮਤਲਬ ਠੀਕ ਹੈ, ਚੰਗਾ ਹੈ ਸਿੰਗ ਦਾਗਣਾ, ਇੱਕ ਇੱਕ ਟਾਈਮ 'ਤੇ ਦਾਗਦੇ ਆ, ਬਟ ਉਹ ਇੰਨਾ ਬੜਾ ਇਸ਼ੂ ਨਹੀਂ ਹੈ।
ਇਸ਼ੂ ਨਹੀਂ ਹੈ।
ਠੀਕ ਹੈ, ਚੰਗਾ ਹੈ, ਸਿੰਗ ਨਹੀਂ ਦਾਗਣੇ ਪੈਂਦੇ, ਤੁਹਾਡਾ ਸੁਧਾਰ ਹੁੰਦਾ ਹੈ।
ਹਾਂਜੀ।
ਤੇ ਬਟ ਇਹ ਹੈ ਕਿ ਜਿਹੜਾ ਤੁਸੀਂ ਸੀਮਨ ਸਿਲੈਕਟ ਕਰਨਾ, ਅਸੀਂ ਇਕੱਲੇ ਸਿੰਗ ਕਰਕੇ ਤਾਂ ਨਹੀਂ ਕਰ ਸਕਦੇ ਉਹਨੂੰ।
ਹਾਂਜੀ, ਬਿਲਕੁਲ, ਦੁੱਧ ਤੇ।
ਦੁੱਧ ਤੇ ਉਹਦੇ ਜੈਨੇਟਿਕਸ ਹੈ, ਤੁਹਾਡੇ ਕੋਲ ਕਿੱਦਾਂ ਦੀ ਹੈ।
ਹਾਂਜੀ।
ਤੁਹਾਨੂੰ ਇਹ ਵੀ ਦੇਖਣਾ ਪੈਣਾ ਕਿ ਵੱਛੀ ਤੁਹਾਡੀ ਕਿੱਦਾਂ ਦੀ ਹੈ ਤੇ ਜਿਹੜਾ ਵੱਛਾ ਹੈ ਉਹ ਕਿੰਨਾ ਕਾਬਜ਼ ਹੈ, ਕਿੰਨੀ ਵੱਛੀ ਕਿੰਨੀ ਸੌਖੀ ਸੂਊਗੀ। ਜੇ ਵੱਛਾ ਹੀ ਭਾਰਾ ਹੋਇਆ, ਬੱਚਾ ਭਾਰਾ, ਵੱਛਾ ਵੱਛੀ ਕੁਛ ਵੀ ਭਾਰਾ ਹੋਇਆ ਤੇ ਉਹ ਸੂਣ ਲੱਗੇ ਤੰਗ ਹੋਏਗਾ ਪਸ਼ੂ। ਸੂਣ ਲੱਗੇ ਤੰਗ ਹੋਏਗਾ ਤਾਂ ਦੁੱਧ ਤੇ ਨਹੀਂ ਚੱਲੇਗਾ, ਜੇਰ ਨਹੀਂ ਪਏਗੀ, ਦਿੱਕਤ ਆਉਣਗੀਆਂ।
ਬਿਲਕੁਲ।
ਮਤਲਬ ਇਹਦੇ 'ਚ ਨੰਬਰ ਆਫ ਕਰੈਕਟਰ ਹੈ। ਮਤਲਬ ਜੇ ਸੋਚ ਲਈਏ ਕਿ ਅਸੀਂ ਇੱਕ ਚੰਗਾ ਨਾਂ ਸੁਣ ਲਿਆ ਬੁੱਲ ਦਾ, ਉਹ ਲਾ ਲਿਆ, ਉਹ ਸਾਡੇ ਲਈ ਨਹੀਂ ਹੈ। ਸਾਨੂੰ ਇਹ ਵੀ ਦੇਖਣਾ ਪਏਗਾ ਸਾਡਾ ਪਸ਼ੂ ਕਿੱਦਾਂ ਦਾ ਹੈ, ਉਹ 'ਤੇ ਜੇ ਸੀਮਨ ਲਾਇਆ ਤੇ ਇਹਦੀ ਵੱਛੀ ਕਿੱਦਾਂ ਆਏਗੀ।
ਗਾਂ ਸੌਖੀ ਸੂ ਪਏਗੀ, ਉਹਦੇ 'ਚ ਜੇ ਇਹਦੇ ਥਣ ਬੜੇ ਆ, ਥਣ ਛੋਟੇ ਕਰਦੀ ਕਿ ਨਹੀਂ ਕਰਦੀ, ਉਹਦਾ ਸਟਰਕਚਰ ਪਿੱਛੋਂ ਪੂਛ ਲੈਂਦੀ ਹੈ, ਚੱਕੇਗੀ ਨਹੀਂ ਚੱਕੀ, ਜ਼ਿਆਦਾ ਉੱਚੀ ਬੈਲੈਂਸ ਕਰੇਗੀ ਨਹੀਂ ਕਰੇਗੀ, ਸਾਈਡ ਤੋਂ ਉਹਦੀ ਲੱਤਾਂ ਦਾ ਸਕੋਰ ਕਿਆ, ਸਟਰਕਚਰ ਕਿੰਨਾ ਬੜਾ ਕਰਦੀ ਹੈ। ਹੁਣ ਤਾਂ ਇੱਕ ਹੋਰ ਨਵਾਂ ਆ ਗਿਆ ਕਿ ਤੁਹਾਡੀ ਫੀਡ ਐਫੀਸ਼ੀਐਂਸੀ, ਇੱਕ ਨਵਾਂ ਕਰੈਕਟਰ ਐਡ ਕਰਤਾ ਇਹਨਾਂ ਨੇ ਕਿ ਫੀਡ ਐਫੀਸ਼ੀਐਂਸੀ, ਪਸ਼ੂ ਕਿੰਨਾ ਖਾ ਕੇ ਕਿੰਨਾ ਦੁੱਧ ਕੱਢਦਾ, ਯੂਟਿਲਾਈਜ਼ ਕਰਦਾ। ਸੀਮਨ ਤਾਂ ਇਹ ਵੀ ਆ ਗਿਆ ਕਿ ਫੀਡ ਐਫੀਸ਼ੀਐਂਸੀ ਹੈ, ਕਿੰਨਾ ਫੀਡ ਖਾਂਦਾ ਤੇ ਕਿੰਨੀ ਆਊਟਪੁੱਟ ਹੈ। ਪਹਿਲਾਂ ਅਸੀਂ ਨਾਰਮਲ ਕਰਦੇ ਸੀ ਵੀ ਖਾਧਾ ਪਸ਼ੂ ਨੇ, ਦੇਖ ਲਿਆ, ਉਹ ਆਪਣੇ ਸਟਰਕਚਰ ਦੇ ਹਿਸਾਬ ਨਾਲ ਦੇਖਦੇ ਸੀ, ਪਰ ਹੁਣ ਤਾਂ ਉਹ ਵੀ ਨਹੀਂ ਆ ਗਿਆ, ਫੀਡ ਐਫੀਸ਼ੀਐਂਸੀ ਕਿੰਨਾ ਉਹ ਵੀ ਤੁਹਾਡਾ। ਇਸ ਕਰਕੇ ਮਤਲਬ ਇਹਦੇ 'ਚ ਨੰਬਰ ਆਫ ਕਰੈਕਟਰ ਹੈ, ਉਹ ਜਦੋਂ ਤੁਸੀਂ ਡੀਪਲੀ ਜਾਓਗੇ, ਤੁਸੀਂ ਸਿੱਖਦੇ ਜਾਓਗੇ, ਕਰੋਗੇ ਕੰਮ, ਫਿਰ ਤੁਹਾਨੂੰ ਪਤਾ ਲੱਗਦਾ, ਤੁਹਾਨੂੰ ਆਪਣੇ ਪਸ਼ੂ ਬਾਰੇ ਪਤਾ ਕਿ ਮੇਰਾ ਆਹ ਹੈ, ਉਹਦੇ 'ਚ ਕਿਆ ਮਿਲੂਗਾ ਤੁਹਾਨੂੰ।
ਤੇ ਭਾਜੀ, ਤੁਸੀਂ ਇੱਕ ਕਿਹਾ ਹੁਣ ਪਿੱਛੇ, ਪਿਛਲੇ ਟੌਪਿਕ 'ਚ ਆਪਾਂ ਡਿਸਕਸ ਕੀਤਾ ਕਿ ਪੱਠਾ ਮਿਕਸ ਕਰਕੇ, ਰਾਸ਼ਨਿੰਗ ਮਿਕਸ ਕਰਕੇ ਹੋਣੀ ਚਾਹੀਦੀ ਹੈ ਤਾਂ ਕਿ ਪੀਐਚ ਲੈਵਲ ਮੇਨਟੇਨ ਰਹੇ, ਹੈ ਨਾ ਜੀ, ਤੇ ਉਹ ਬਿਮਾਰੀਆਂ ਤੋਂ ਬਚਾਉਂਗੇ, ਸਪੈਸ਼ਲੀ ਮਸਟਾਈਟਸ ਤੋਂ। ਪੀਐਚ ਖਰਾਬ ਹੁੰਦਾ, ਮਸਟਾਈਟਸ ਆਉਂਦੀ ਹੈ, ਰਿਊਮਨ ਦੀ ਪ੍ਰੋਬਲਮ ਆਉਂਦੀ ਹੈ ਨਾ ਜੀ। ਤੇ ਮਸਟਾਈਟਸ ਬਹੁਤ ਜ਼ਿਆਦਾ ਹਰੇਕ ਦਾ ਹੀ ਮੇਨ ਦਿੱਕਤ ਮਸਟਾਈਟਸ ਦੀ ਆਉਂਦੀ ਫਾਰਮ ਤੇ, ਤੇ ਮਸਟਾਈਟਸ ਤੇ ਫਿਰ ਉਹ ਪੀਕ ਤੇ ਵੀ ਨਹੀਂ ਪਹੁੰਚ ਸਕਦਾ ਪਸ਼ੂ, ਹੈ ਨਾ ਜੀ, ਆਪਣੇ ਮਿਲਕ ਕਪੈਸਿਟੀ ਤੇ। ਤੇ ਮਸਟਾਈਟਸ ਤੋਂ ਕਿੱਦਾਂ ਬਚਿਆ ਜਾ ਸਕਦਾ, ਤੇ ਜੇ ਹੋ ਜਾਵੇ ਤਾਂ ਇਹਨੂੰ ਛੇਤੀ ਛੇਤੀ ਕਾਬੂ 'ਚ ਕਿੱਦਾਂ ਕਰ ਸਕਦੇ ਆ?
ਦੇਖੋ, ਮਸਟਾਈਟਸ ਇੱਕ ਇੱਦਾਂ ਦਾ, ਮਤਲਬ ਇੱਕ ਇੱਦਾਂ ਦੀ ਬਿਮਾਰੀ ਹੈ ਜਿਹੜਾ ਡੇਅਰੀ ਫਾਰਮ ਫੇਲ ਕਰਨੇ ਦੋ ਹੈ, ਇੱਕ ਰਿਪੀਟਰ ਔਰ ਚਲੋ ਰਿਪੀਟਰ ਦੇ ਬਾਅਦ 'ਚ ਇੱਕ ਮਸਟਾਈਟਸ, ਕਿਉਂਕਿ ਮਸਟਾਈਟਸ ਇਹੋ ਜਿਹੀ ਚੀਜ਼ ਤੇ ਅਟੈਕ ਕਰਦੀ ਹੈ ਜਿਹਦੇ ਤੋਂ ਬਿਨਾਂ ਗਾਈ ਮਤਲਬ ਦੀ ਨਹੀਂ ਹੈ, ਕਿਉਂਕਿ ਉਹਨੇ ਫੜਨੇ ਥਣ, ਮਸਟਾਈਟਸ ਨੇ ਕੰਮ ਕਰਨਾ ਥਣ ਤੇ, ਥਣਾਂ ਤੋਂ ਦੁੱਧ ਹੈ, ਜੇ ਦੁੱਧ ਨਹੀਂ ਹੈ ਤਾਂ ਪਸ਼ੂ ਵੀ ਕਿਸੇ ਕੰਮ ਦਾ ਨਹੀਂ, ਠੀਕ ਹੈ। ਤੇ ਜਿਹੜੀ ਮਸਟਾਈਟਸ ਹੈ ਸਭ ਤੋਂ ਜ਼ਿਆਦਾ ਦੋ ਹੀ ਹੈ, ਇੱਕ ਤੁਹਾਡਾ ਜਿਹੜਾ ਰਾਸ਼ਨ ਹੈ ਤੇ ਦੂਜੀ ਤੁਹਾਡੀ ਮੈਨੇਜਮੈਂਟ ਹੈ। ਮੈਨੇਜਮੈਂਟ ਆ ਜਾਂਦਾ ਕਿ ਤੁਸੀਂ ਪ੍ਰੀ ਔਰ ਪੋਸਟ ਡ੍ਰਿਪ ਕਰਦੇ ਹੋ, ਚੁਆਈ ਹੋਣ ਤੋਂ ਬਾਅਦ ਤੁਸੀਂ ਉਹਨੂੰ ਦਵਾਈ ਲਾ ਦਿਓ ਤਾਂ ਕਿ ਉਹ ਕਵਰ ਕਰ ਰੱਖਦਾ। ਤੇ ਕਿਹਾ ਤਾਂ ਉਹ ਵੀ ਹੈ ਕਿ ਤੁਸੀਂ ਉਹਨੂੰ ਉਨੀ ਦੇਰ ਬੈਠਣ ਨਾ ਦਿਓ, 15-20 ਮਿੰਟ, ਤਾਂ ਕਿ ਉਹਦੇ ਅੰਦਰ ਜਰਾਸੀਮ ਨਾ ਜਾਣ। ਤੇ ਦੂਜਾ ਹੈਗਾ ਉੱਤੇ ਕਿ ਰਾਸ਼ਨ ਤੁਸੀਂ ਕਰਨਾ, ਕਿਉਂਕਿ ਜਿਹੜਾ ਪਹਿਲਾਂ ਕਿਹਾ ਮਿਕਸ ਕਰਕੇ ਰਾਸ਼ਨ ਦੇਣਾ, ਉਹ ਇਸ ਲਈ ਹੈ ਕਿਉਂਕਿ ਜਿਹੜਾ ਅੰਦਰ ਦਾ ਤੇਜ਼ਾਬੀ ਮਾਦਾ ਹੈ, ਪੀਐਚ ਹੈ ਤੁਹਾਡੇ ਰੂਮਨ ਦਾ, ਉਹ ਤੁਹਾਡੀ ਮਸਟਾਈਟਸ ਨੂੰ ਵਧਾਉਂਦਾ, ਸਬ ਕਲੀਨਿਕਲ ਨੂੰ ਜਾਂ ਕਲੀਨਿਕਲ ਨੂੰ। ਉਹਨੂੰ ਕੰਟਰੋਲ ਕਰਨ ਦਾ ਇੱਕੋ ਤਰੀਕਾ ਹੈ ਕਿ ਇੱਕ ਬੈਲੈਂਸ ਰਾਸ਼ਨ ਮਿਲੇ ਉਹਨੂੰ, ਜਦ ਵੀ ਗਾਂ ਖਾਵੇ ਉਹਨੂੰ ਇੱਕ ਸੰਤੁਲਨ ਪੀਐਚ ਮਿਲੇ, ਉਹਨੂੰ ਐਡਜਸਟ ਕਰਨ ਦੇ 'ਚ ਉਹਦਾ ਜ਼ਿਆਦਾ ਜ਼ੋਰ ਨਾ ਲੱਗੇ। ਤੇ ਬਾਕੀ ਜੇ ਮਸਟਾਈਟਸ ਹੈ, ਮਸਟਾਈਟਸ ਤੋਂ ਫ੍ਰੀ ਤਾਂ ਹੋਇਆ ਨਹੀਂ ਜਾ ਸਕਦਾ, ਘਟਾਈ ਜਾ ਸਕਦੀ ਹੈ। ਘਟਾਈ ਦੇ ਵਿੱਚ ਤੁਹਾਡਾ ਇਹ ਵੀ ਹੈ ਕਿ ਤੁਹਾਡਾ ਜਿਹੜਾ ਪੱਠਾ ਹੈ ਉਹਦੇ 'ਚ ਉੱਲੀ ਨਾ ਹੋਵੇ ਜ਼ਿਆਦਾ, ਤੁਹਾਡੀ ਫੀਡ ਹੈ, ਫੀਡ 'ਚ ਉੱਲੀ ਨਾ ਹੋਵੇ ਜ਼ਿਆਦਾ। ਤੇ ਜੇ ਫੀਡ 'ਚ ਉੱਲੀ ਹੈ, ਟੌਕਸੀਸਿਟੀ ਬਣਦੀ, ਉਹਨਾਂ ਨਾਲ ਵੀ ਜੇਰ ਹੋਏਗੀ। ਤੇ ਦੂਜਾ ਹਰੇਕ ਮਸਟਾਈਟਸ ਦੇ ਅਲੱਗ-ਅਲੱਗ ਲੱਛਣ ਹੈ। ਹੁਣ ਮੰਨ ਲਓ ਪਾਣੀ ਵਾਲੀ ਆਉਂਦੀ ਹੈ, ਜੇ ਥਣ 'ਚ ਪਾਣੀ ਆਉਂਦਾ, ਮਾਈਕੋਪਲਾਜ਼ਮਾ, ਅਲੱਗ-ਅਲੱਗ ਨਾਮ ਬਹੁਤ ਹੈ, ਉਹਦੇ 'ਚ ਅਲੱਗ ਇੰਜੈਕਸ਼ਨ ਕੰਮ ਕਰੇਗਾ। ਮਤਲਬ ਜੇ ਆਉਂਦੀ ਤੁਹਾਡੀ ਐਨਰੋ ਤੇ ਸਿਪਰੋ ਬਹੁਤ ਵਧੀਆ ਕੰਮ ਕਰਦਾ। ਤੇ ਜਿਹੜੇ ਤੁਹਾਡੀ ਬਾਕੀ ਮਸਟਾਈਟਸ ਹੈ, ਮਤਲਬ ਲੇਵਾ ਸੁੱਜ ਗਿਆ, ਅਡਰ, ਉਹ ਤਾਂ ਐਟ ਏ ਟਾਈਮ ਤੁਹਾਡੇ ਉਹਦੇ ਹਿਸਾਬ ਨਾਲ ਹੈ ਕਿ ਤੁਸੀਂ ਕਿਹੜਾ ਟਰੀਟਮੈਂਟ ਕਰਦੇ ਹੋ, ਤੁਹਾਡੇ ਕਿਆ ਚੱਲ ਰਿਹਾ ਉਸ ਨਾਲ, ਕਿੰਨਾ ਤੁਸੀਂ ਲੈਵਲ ਤੱਕ ਜਾ ਚੁੱਕੇ ਹੋ ਮਸਟਾਈਟਸ ਤੇ।
ਕਿੰਨੇ ਕੁ ਉਹਦੇ ਐਂਟੀਬਾਇਓਟਿਕ ਪਹਿਲਾਂ ਲਾ ਚੁੱਕੇ, ਉਸ ਹਿਸਾਬ ਨਾਲ ਅੱਗੇ ਫਲੋਕ। ਤੇ ਨਾਰਮਲੀ ਕਿਹਾ ਹੈ ਕਿ ਤੁਸੀਂ ਉਹਨੂੰ ਰੱਖੋ ਕਿ ਟਰਾਈਸੋਡੀਅਮ ਸਿਟਰੇਟ ਇੱਕ ਅਲੱਗ ਤੋਂ ਮਿਲਦਾ, ਉਹ ਤੁਹਾਡਾ ਪੀਐਚ ਬੈਲੈਂਸ ਕਰਨ 'ਚ ਬਹੁਤ ਮਦਦ ਕਰਦਾ।
ਹਾਂਜੀ। ਟਰਾਈਸੋਡੀਅਮ ਸਿਟਰੇਟ।
ਸਿਟਰੇਟ ਉਹ ਬਹੁਤ ਵਧੀਆ ਹੈ, ਤੁਸੀਂ 30 ਤੋਂ 40 ਗ੍ਰਾਮ ਪਸ਼ੂ ਨੂੰ ਜਾਂ ਮਸਟਾਈਟਸ ਨੂੰ ਸਭ ਤੋਂ ਪਹਿਲਾਂ ਉਹ ਦੇ ਦਿਓ। ਤੇ ਦੂਜਾ ਕਿਹਾ ਜਾਂਦਾ ਹੈ ਕਿ ਐਂਟੀਬਾਇਓਟਿਕ ਉਹ ਚੂਜ਼ ਕਰੋ ਜਿਹੜਾ ਟੈਸਟਿੰਗ ਹੋ ਸਕੇ, ਕਿਉਂਕਿ ਸਾਡੇ ਉਹ ਪੋਸੀਬਲ ਨਹੀਂ ਹੈ। ਤੁਹਾਡੇ ਟੈਸਟਿੰਗ ਹੋਊਗੀ ਤਦੇ ਤੁਸੀਂ ਉਹ ਪਹੁੰਚੂਗੇ ਕਿਹੜਾ ਐਂਟੀਬਾਇਓਟਿਕ 'ਤੇ ਕੰਮ ਕਰੂੰਗਾ। ਤੇ ਉਹ ਤੁਹਾਡਾ ਇਹ ਕਿਹਾ ਕਿ ਤੁਸੀਂ ਕਿਸ ਲੈਵਲ 'ਤੇ ਪਹਿਲਾਂ ਸ਼ੁਰੂ ਤੋਂ ਕਰਦੇ ਸ਼ੁਰੂ ਜਾਂ ਕਿੰਨੇ ਕੁ ਪਹਿਲਾਂ ਲਾ ਚੁੱਕੇ ਹੋ, ਪਸ਼ੂ ਕਿਸ ਲੈਵਲ 'ਤੇ ਟਿਕਿਆ ਤੁਹਾਡਾ, ਉਸ ਹਿਸਾਬ ਨਾਲ ਸਟਾਰਟ ਕਰ ਲਓ। ਉਹ ਅਲੱਗ-ਅਲੱਗ ਹੁੰਦੇ ਰਹਿੰਦੇ, ਉਹਦਾ ਕੁਛ ਨਹੀਂ ਹੈ। ਮਤਲਬ ਤੁਸੀਂ ਐਮਸੈਫਟ ਲਾਉਣਾ ਹੈ, ਕਵੈਕਟਨ ਲਾਉਣਾ ਹੈ, ਟੈਜੋ ਲਾਉਣਾ ਹੈ, ਕਲੈਵ ਲਗਾਉਣਾ, ਉਹ ਅਲੱਗ-ਅਲੱਗ ਚੀਜ਼ਾਂ ਉੱਤੇ। ਉਹਦਾ ਕੋਈ ਫਿਕਸ ਨਹੀਂ ਹੈ ਕਿ ਤੁਸੀਂ ਆਹ ਟਰੀਟਮੈਂਟ ਕਰਕੇ ਮਸਟਾਈਟਸ ਠੀਕ ਕਰ ਲਓਗੇ, ਉਹ ਕੋਈ ਇੱਦਾਂ ਠੀਕ ਹੈ ਤੁਹਾਡਾ।
ਤੇ ਭਾਜੀ ਹੁਣ ਆਪਾਂ ਸਮਾਂ ਥੋੜ੍ਹਾ ਜਿਹਾ ਸਾਡੇ ਕੋਲ ਘੱਟ ਹੈ ਜੀ, ਤੇ ਇੱਕ ਤੁਸੀਂ ਮੈਨੂੰ ਵੀ ਗੱਲ ਕਹੀ ਸੀਗੀ ਬਈ ਸ਼ੈੱਡ ਆਪਣਾ ਦੇਖ ਸੋਚ ਕੇ ਪਾਉਣਾ, ਜ਼ਿਆਦਾ ਵੱਡਾ ਨਹੀਂ ਕਰਨਾ। ਜਦੋਂ ਮੈਂ ਪਾਉਣਾ ਸੀਗਾ ਜੀ, ਕਿ ਇੱਕ ਗੱਲ ਹੈ ਵੀ ਦੁੱਧ ਸ਼ੈੱਡ ਨੇ ਨਹੀਂ ਦੇਣਾ, ਦੁੱਧ ਗਾਈ ਨੇ ਦੇਣਾ ਜੀ। ਤੇ ਇੱਕ ਮੈਂ ਹੋਰ ਵੀ ਗੱਲ ਦੇਖੀ ਵੀ ਤੁਸੀਂ ਕਿਸੇ ਨੂੰ ਵੀ ਜੇ ਤੁਹਾਤੋਂ ਕੋਈ ਸਲਾਹ ਲਵੇ ਜਾਂ ਤੁਹਾਤੋਂ ਕੋਈ ਵੀ ਕੋਈ ਡਿਸਕਸ ਕਰੇ, ਤੁਸੀਂ ਐਨ ਸਹੀ ਸਲਾਹ ਦਿੰਦੇ ਹੈ ਜੀ। ਤੇ ਹੁਣ ਇੱਕ ਹੋਰ ਸਲਾਹ ਦੇ ਦਿਓ ਜੀ ਆਪਣੇ ਦਰਸ਼ਕਾਂ ਨੂੰ ਵੀ ਕਿੱਦਾਂ ਕਾਮਯਾਬ ਹੋਵੇ ਡੇਅਰੀ ਫਾਰਮਿੰਗ 'ਚ ਬੰਦਾ ਤੇ ਕਿਸ ਹਿਸਾਬ ਨਾਲ ਚੱਲੇ ਕਿ ਉਹਨੂੰ ਘਾਟਾ ਘੱਟ ਪਵੇ, ਕਿਉਂਕਿ ਇਸ ਘਾਟੇ ਵਾਲਾ ਵੀ ਕੰਮ ਕਾਫੀ ਹੁੰਦਾ ਜੀ ਡੇਅਰੀ ਫਾਰਮਿੰਗ 'ਚ।
ਦੇਖੋ, ਉਹ ਹੈ ਕਿ ਤੁਹਾਡੀ ਇੰਟਰਸਟ ਕਿੱਦਾਂ ਦਾ, ਤੁਹਾਡਾ ਇੰਟਰਸਟ ਹੈ, ਤੁਸੀਂ ਮਿਹਨਤ ਕਰ ਸਕਦੇ, ਪਸ਼ੂਆਂ ਨੂੰ ਟਾਈਮ ਦੇ ਸਕਦੇ ਹੋ, ਉਹਦੇ ਹਿਸਾਬ ਨਾਲ। ਜੇ ਤੁਸੀਂ ਕਹੋਗੇ ਕਿ ਪਸ਼ੂ ਰੱਖ ਲਏ ਪੈਸਾ ਲਾ ਕੇ, ਤਾਂ ਉਹ ਕਾਮਯਾਬੀ ਦਾ ਹੱਲ ਨਹੀਂ ਹੈ। ਸ਼ੈੱਡ ਬੜੇ ਬੜੇ ਪਾ ਕੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ, ਲੇਕਿਨ ਤੁਹਾਡੇ ਕੋਲ ਪਸ਼ੂ ਆ ਗਏ ਫਿਰ ਤੁਸੀਂ ਬੜਾ ਸ਼ੈੱਡ ਪਾ ਸਕਦੇ ਹੋ। ਹੁਣ ਜੇ ਅਸੀਂ ਗੱਲ ਕਰੀਏ, ਅਸੀਂ ਸਿੱਖਿਆ ਦੇਖਦੇ ਹੁੰਦੇ ਰਾਮ ਰਤਨ ਜੀ ਹੈ, ਜਸਵਿੰਦਰ ਹੈ, ਸਾਬੀ ਹੈ, ਇਹਨਾਂ ਨੂੰ ਦੇਖਿਆ ਅਸੀਂ ਵੀ ਪਸ਼ੂ ਰੱਖਦੇ, ਸਾਨੂੰ ਮੋਟੀਵੇਸ਼ਨ ਮਿਲੀ ਅਤੇ ਇਹਨਾਂ ਨੇ ਸਮੇਂ ਨਾਲ ਚੇਂਜ ਹੁੰਦੇ ਗਏ।
ਹਾਂਜੀ
ਜਸਵਿੰਦਰ ਉਹਨੇ ਇੱਕ ਹੋਰ ਪਾ ਰਿਹਾ, ਰਾਮਪਾਲ ਹੈ, ਰਾਮਪਾਲ ਉਹਨਾਂ ਤਕਰੀਬਨ ਅਸੀਂ ਇਕੱਠਿਆਂ ਸ਼ੁਰੂ ਕੀਤਾ ਸੀ। ਰਾਮਪਾਲ ਵੀ ਜੋਬ ਕਰਦਾ ਸੀ, ਫਿਰ ਦੁਕਾਨ ਕੀਤੀ, ਚੰਡੀਗੜ੍ਹ ਛੱਡ ਕੇ ਆ ਗਿਆ। ਅਤੇ ਉਹ ਪਹਿਲਾਂ ਛੋਟੇ ਫਾਰਮ, ਛੋਟੇ ਛੋਟੇ ਸ਼ੈੱਡ ਪਾਏ ਸੀ। ਜਦੋਂ ਉਹਨਾਂ ਕੋਲ ਇੱਕ ਵੋਲੀਊਮ ਹੋ ਗਿਆ ਕਿ ਮੇਰੇ ਕੋਲ ਇੰਨੇ ਪਸ਼ੂ ਹੋ ਗਏ, ਹੁਣ ਮੰਨ ਲਓ 150 ਦੇ ਨੇੜੇ ਪਹੁੰਚ ਗਿਆ, ਫਿਰ ਲੱਗਿਆ ਕਿ ਉਹਨਾਂ ਨੂੰ ਇਹਦੇ 'ਚ ਉਹਨਾਂ ਨੂੰ ਮੈਨੇਜ ਕਰਨਾ ਮੁਸ਼ਕਿਲ ਹੋ ਗਿਆ। ਫਿਰ ਉਹਨੇ ਸ਼ੈੱਡ ਨਾਲ ਦੀ ਨਾਲ ਸਟਰਕਚਰ ਤਿਆਰ ਕੀਤਾ, ਮਿਲਕਿੰਗ ਪਾਰਲਰ ਇਕੱਠਾ ਕਰਕੇ। ਅਤੇ ਇੱਦਾਂ ਹੀ ਜਸਵਿੰਦਰ ਹੈ ਜਿਹੜੇ PDFA ਪ੍ਰਧਾਨ, ਉਹਨਾਂ ਨੇ ਵੀ ਕਿਆ ਕੀਤਾ, ਪਹਿਲਾਂ ਇੱਕ ਲੈਵਲ 'ਤੇ ਪਸ਼ੂ ਤਿਆਰ ਕੀਤੇ, ਮਤਲਬ ਪਸ਼ੂ ਸੌਰਟਿੰਗ ਕੀਤੀ, ਚੰਗੇ ਚੰਗੇ ਨਸਲ ਦੇ ਤਿਆਰ ਕੀਤੇ। ਹੁਣ ਜਸਵਿੰਦਰ ਹੈ, ਜਸਵਿੰਦਰ ਉਹਨਾਂ ਨੇ ਪਹਿਲਾਂ ਸ਼ੈੱਡ ਪਾਏ ਸੀ ਪੁਰਾਣੇ ਟਾਈਮਾਂ 'ਚ, ਫਿਰ ਉਹਨਾਂ ਦੇਖਿਆ ਕਿ ਹੁਣ ਇਹਦੇ 'ਚ ਸ਼ੈੱਡ ਪਸ਼ੂ ਸਾਡੇ ਵੱਧ ਰਹੇ ਆ, ਦਿਨ ਪਰ ਦਿਨ ਕੰਮ ਵੱਧ ਰਿਹਾ, ਤਾਂ ਉਹਨਾਂ ਨੇ ਫਿਰ ਨਵਾਂ ਸ਼ੈੱਡ ਪਾ ਲਿਆ। ਲੇਕਿਨ ਉਹਨਾਂ ਕੋਲ ਪਹਿਲਾਂ ਪਸ਼ੂ ਸੀ। ਜੇ ਅਸੀਂ ਕਹੀਏ ਪਹਿਲਾਂ, ਤਾਂ ਮੈਂ ਕਹਿੰਦਾ ਪਹਿਲਾਂ ਸਟਰਕਚਰ, ਪਹਿਲਾਂ ਐਨੀਮਲ ਜ਼ਰੂਰੀ ਹੈ, ਸਟਰਕਚਰ ਉਸ ਹਿਸਾਬ ਨਾਲ ਆ ਜੀ।
ਹਾਂਜੀ
ਹੁਣ ਐ ਨਹੀਂ ਮਤਲਬ ਇੱਕ 40 ਲੱਖ ਦਾ ਕਿੱਲਾ ਹੀ ਆਪਣੇ ਹੁਣ, ਅਤੇ ਕਰੋੜ ਸਵਾ ਕਰੋੜ ਰੁਪਏ ਸ਼ੈੱਡ ਪਰ ਲੱਗਦਾ, ਅਤੇ ਫਿਰ ਉਹ 'ਚ ਪਸ਼ੂ ਆਉਣਗੇ।
ਹਾਂਜੀ ਹਾਂਜੀ।
ਅਤੇ ਜਿਹੜਾ ਇੰਨਾ ਪੈਸਾ ਲਾਏਗਾ 4-5 ਕਰੋੜ, ਮੈਨੂੰ ਲੱਗਦਾ ਪਸ਼ੂਆਂ ਵਾਲਾ ਕੰਮ ਤਾਂ ਕਰੇਗਾ ਨਹੀਂ, ਬਹੁਤ ਘੱਟ ਹੋਣਗੇ ਪਹਿਲਾਂ ਨੌਲੇਜ।
ਕਰੇਗਾ। ਤੇ ਭਾਜੀ ਹਾਂਜੀ, ਇੱਕੋ ਹੀ ਗੱਲ ਆਪਾਂ ਜਿੱਦਾਂ ਤੁਸੀਂ ਕਿਹਾ ਵੀ ਤੁਹਾਡੀ ਮੋਟੀਵੇਸ਼ਨਸ ਵਗੈਰਾ, ਭਾਜੀ ਹੁਣੀ ਹੋ ਗਏ, ਜਸਵਿੰਦਰ ਭਾਜੀ ਹੋ ਗਏ, ਚਾਹੇ ਸਾਬੀ ਭਾਜੀ ਹੁਣੀ ਹੋ ਗਏ, ਇੱਦਾਂ ਹੀ, ਹਾਂਜੀ, ਰਾਮ ਰਤਨ ਅੰਕਲ ਜੀ ਹੋ ਗਏ।
ਰਾਮ ਰਤਨ ਜੀ ਹੋ ਗਏ।
ਤੇ ਇੱਦਾਂ ਹੀ ਸਾਡੀ ਮੋਟੀਵੇਸ਼ਨ ਤੁਸੀਂ ਹੈ ਜੀ। ਜਿੱਦਾਂ ਆਪਣੇ ਵੀ ਮੇਰਾ ਹੀ ਮਾਈਂਡ ਬਾਹਰ ਜਾਣ ਦਾ ਸੀਗਾ ਤੇ ਇੱਕ ਤਰ੍ਹਾਂ ਤੁਸੀਂ ਸਾਨੂੰ ਮੋਟੀਵੇਟ ਵੀ ਕੀਤਾ। ਤੇ ਭਾਜੀ ਇੱਦਾਂ ਹੀ ਤੁਸੀਂ ਮੋਟੀਵੇਟ ਕਰਦੇ ਰਹੋ ਤੇ ਇੱਦਾਂ ਹੀ ਤੁਸੀਂ ਸਕਸੈਸ ਹੋਵੋ ਆਪਣੇ ਕੰਮ 'ਚ, ਤੇ ਜਿਹੜੇ ਤੁਹਾਨੂੰ ਦੇਖ ਕੇ ਲੱਗੇ ਆ ਉਹ ਵੀ ਸਕਸੈਸ ਹੋਣ ਜੀ। ਤੇ ਭਾਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਇੰਪੋਰਟੈਂਟ ਨੌਲੇਜ ਆਪਣੀ ਸ਼ੇਅਰ ਕੀਤੀ ਹੈ ਸਾਡੇ ਨਾਲ ਤੇ ਸਾਡੇ ਚੈਨਲ ਨੂੰ ਮੌਕਾ ਦਿੱਤਾ ਜੀ ਤੁਹਾਨੂੰ ਇਹ ਪੋਡਕਾਸਟ ਕਰਨ ਲਈ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਚਲੋ ਸ਼ੁਕਰੀਆ, ਤੁਸੀਂ ਮੈਨੂੰ ਇਹ ਸਮਝਿਆ ਕਿ ਮੈਂ ਕੋਈ ਕਰ ਸਕਦਾ, ਕੋਈ ਲੋਕਾਂ ਨੂੰ ਦੱਸ ਸਕਦਾ।
ਨਹੀਂ ਨਹੀਂ ਭਾਜੀ, ਤੁਸੀਂ ਤਾਂ ਬਹੁਤ।
ਪਰ ਠੀਕ ਹੈ ਕਿ ਪਰ ਲੋਕਾਂ ਨੂੰ ਜਿੰਨੀ ਸ਼ੇਅਰ ਹੈ, ਜੇ ਕੋਈ ਪ੍ਰੋਬਲਮ ਹੈ, ਮੈਂ ਤਾਂ ਇਹ ਕਹੂੰਗਾ ਜੇ ਕੋਈ ਫਾਰਮਰ ਵੀ ਹੈ, ਜੇ ਉਹਨੂੰ ਕੋਈ ਦਿੱਕਤ ਹੈ, ਕੁਝ ਪ੍ਰੋਬਲਮ ਆਉਂਦੀ ਹਰੇਕ ਫਾਰਮਰ ਨੂੰ, ਬਟ ਉਹ ਜਿੰਨਾ ਦੱਸੂਗਾ ਆਪਣੀ ਪ੍ਰੋਬਲਮ ਨੂੰ, ਉਨਾ ਉਹਨੂੰ ਛੇਤੀ ਸੋਲੂਸ਼ਨ ਮਿਲੂਗਾ।
ਹਾਂਜੀ ਭਾਈ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਹਰੇਕ ਬੰਦੇ ਨੂੰ ਕੋਈ ਨਾ ਕੋਈ ਪ੍ਰੋਬਲਮ ਆਈ, ਜੇ ਡਿਸਕਸ ਕਰੋਗੇ ਤਦੇ ਤੁਹਾਨੂੰ ਉਹਦਾ ਜਵਾਬ ਮਿਲੂਗਾ।
ਤੇ ਆਪਣੇ ਏਰੀਏ ਦੇ ਜਿੰਨੇ ਵੀ ਹੈਗੇ ਆ ਜੀ, ਨਵੇਂ ਲੱਗੇ ਆ ਜਾਂ ਪਹਿਲੇ ਆ, ਦਿੱਕਤਾਂ ਆਉਂਦੀਆਂ ਤੇ ਭਾਜੀ 24/7 ਅਵੇਲੇਬਲ ਹੈ ਜੀ ਉਹਦੇ ਭਾਜੀ ਨਾਲ ਕਦੇ ਵੀ ਡਿਸਕਸ ਕਰ ਸਕਦੇ ਤੇ ਬਹੁਤ ਹੈਲਪਫੁਲ ਨੇਚਰ ਹੈ ਜੀ।
ਨਹੀਂ, ਉਹ ਤਾਂ
ਤੇ ਭਾਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਧੰਨਵਾਦ।